ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਸਲੀਵ ਦੀ ਜਿਹੜੀ ਕਟਿੰਗ ਹੈ ਉਹ ਕਿਵੇਂ ਕਰਨੀ ਹੁੰਦੀ ਹੈ, ਵੀ ਸਾਰੇ ਬ੍ਰੈਸਟ ਸਾਈਜ਼ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿਉਂਕਿ ਬਹੁਤ ਵੱਡੀ ਕਨਫਿਊਜ਼ਨ ਹੋ ਜਾਂਦੀ ਹੈ ਵੀ ਜਿਹੜਾ ਕੱਪੜਾ ਹੈ ਉਹ ਫੋਲਡ ਕਿੰਨਾ ਕਰਕੇ ਰੱਖਣਾ ਹੁੰਦਾ। ਆਪਾਂ 4 ਫੋਲਡ ਕਰਕੇ ਕੱਪੜਾ ਰੱਖਦੇ ਹਾਂ, ਕਈ ਵਾਰੀ ਆਪਾਂ ਨੂੰ ਕਨਫਿਊਜ਼ਨ ਹੁੰਦੀ ਹੈ ਵੀ ਸਾਈਜ਼ ਜਿਹੜਾ ਬ੍ਰੈਸਟ ਦਾ ਉਹ ਘੱਟ ਹੈ ਤੇ ਕੱਪੜਾ ਵੱਡੇ ਪੰਨੇ ਦਾ ਹੁੰਦਾ। ਉਹਦਾ ਤਰੀਕਾ ਤੁਹਾਨੂੰ ਦੱਸੂਗੀ ਮੈਂ ਮੈਥਡ ਲਗਾ ਕੇ ਵੀ ਕਿੰਨਾ ਤੁਹਾਨੂੰ ਫੋਲਡ ਕਰਨਾ ਚਾਹੀਦਾ ਹੈ। ਤੇ ਦੂਸਰੇ ਨੰਬਰ ਤੇ ਆਪਾਂ ਦੱਸਾਂਗੇ ਵੀ ਮਾਰਜਨ ਕਿੰਨਾ ਲੈਣਾ ਚਾਹੀਦਾ ਆਪਾਂ ਨੂੰ ਜਦੋਂ ਆਪਾਂ ਬਾਂਹ ਦੀ ਲੰਬਾਈ ਰੱਖਦੇ ਹਾਂ। ਤੇ ਤੀਸਰੇ ਨੰਬਰ ਤੇ ਆਪਾਂ ਦੱਸਾਂਗੇ ਤੁਹਾਨੂੰ ਵੀ ਜਿਹੜੀ ਲਾਈਨ ਆਪਾਂ ਮੋਢਾ ਕੱਟਣ ਲਈ ਲਗਾਉਣੀ ਹੈ ਉਹ ਕਿੰਨੇ ਇੰਚ ਤੇ ਲਗਾਉਣੀ ਚਾਹੀਦੀ ਹੈ, ਟਰਨ ਕਿੰਨੀ ਪਾਉਣੀ ਚਾਹੀਦੀ ਹੈ ਤੇ ਜਿਹੜੀ ਕਾਟ ਹੈ ਉਹ ਕਿੰਨੇ ਇੰਚ ਤੇ ਪਾਉਣੀ ਚਾਹੀਦੀ ਹੈ। ਇਹ ਸਾਰੀਆਂ ਕਨਫਿਊਜ਼ਨ ਦਾ ਜਿਹੜਾ ਸੋਲੂਸ਼ਨ ਹੈ ਉਹ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ, ਸਟੈਪ ਬਾय ਸਟੈਪ ਤੁਹਾਨੂੰ ਦੱਸਾਂਗੇ। ਜਿਵੇਂ ਆਪਣੇ ਕੋਲੇ ਕੱਪੜਾ ਹੈ, ਆਪਾਂ ਇਹਨੂੰ ਫੋਰ ਫੋਲਡ ਕਰਕੇ ਇਦਾਂ ਹੀ ਰੱਖ ਲਿਆ। ਤੁਹਾਨੂੰ ਮੈਂ ਸਮਝਾਉਣੀ ਹੈ ਵੀ ਕਿੰਨੇ ਸਾਈਜ਼ ਤੇ ਤੁਸੀਂ ਕਿੰਨਾ ਕੱਪੜਾ ਫੋਲਡ ਕਰ ਸਕਦੇ ਹੋ। ਜਿੰਨਾ ਵੀ ਤੁਸੀਂ ਬ੍ਰੈਸਟ ਸਾਈਜ਼ ਦਾ ਨਾਪ ਲੈ ਰਹੇ ਹੋ, ਜਿਵੇਂ 14 ਵਾਲਿਆਂ ਦਾ ਲੈ ਰਹੇ ਹੋ ਤਾਂ 14 ਦਾ ਹਾਫ ਕਰ ਲਓ। ਜਿਵੇਂ 14 ਦਾ ਹਾਫ 7 ਹੁੰਦਾ ਤਾਂ ਤੁਸੀਂ 1 ਇੰਚ ਇਹਦੇ ਵਿੱਚ ਹੋਰ ਐਡ ਕਰ ਦੇਣਾ, 8 ਇੰਚ ਹੋ ਜਾਊਗਾ। ਤਾਂ ਤੁਸੀਂ ਇੱਥੋਂ 8 ਇੰਚ ਕੱਪੜਾ ਤੱਕ ਹੀ ਆਪਾਂ ਫੋਲਡ ਕਰਨਾ ਹੁੰਦਾ। ਬਾਕੀ ਕੱਪੜੇ ਨੂੰ ਜਿਵੇਂ ਆਪਾਂ ਇਧਰੋਂ ਕੱਢ ਦੋ, ਆਹ ਆਪਣਾ ਸਾਂਝਾ ਕੱਪੜਾ ਨਿਕਲ ਜੂਗਾ। ਜਿੰਨਾ ਵੀ ਤੁਹਾਡਾ ਪਨਾ ਹੈ ਉਹਨੂੰ ਤੁਸੀਂ ਸਾਈਡ ਤੇ ਕੱਢ ਦੇਣਾ ਤੇ ਉਹ ਆਪਾਂ ਉਸੇ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ 8 ਰੱਖ ਸਕਦੇ ਹਾਂ। 15 ਵਾਲਿਆਂ ਵਾਸਤੇ ਵੀ ਆਪਾਂ ਉਸੇ ਤਰੀਕੇ ਦੇ ਨਾਲ 7.5 ਰੱਖ ਲਿਆ ਹਾਫ ਕਰਕੇ, ਉਹਦੇ ਵਿੱਚ 1 ਜੋੜ ਕੇ 8.5 ਤੱਕ ਰੱਖ ਸਕਦੇ ਹਾਂ। ਤੇ ਇਸੇ ਤਰ੍ਹਾਂ ਹੀ ਆਪਾਂ ਜਿੰਨਾ ਵੀ ਬ੍ਰੈਸਟ ਸਾਈਜ਼ ਹੈ, ਕਹਿਣ ਦਾ ਮੇਰਾ ਮਤਲਬ ਇਹ ਹੈ ਜਿੰਨਾ ਵੀ ਤੁਹਾਡਾ ਬ੍ਰੈਸਟ ਸਾਈਜ਼ ਹੈ, ਜਿਵੇਂ 16 ਆਪਣਾ ਬ੍ਰੈਸਟ ਸਾਈਜ਼ ਹੈ, ਉਹਦਾ ਤੁਸੀਂ ਹਾਫ ਕਰ ਲਓ। ਹਾਫ ਜਿਵੇਂ ਆਪਾਂ ਕਰ ਲਿਆ ਉਹਦਾ 8, ਤੇ 8 ਦੇ ਵਿੱਚ ਤੁਸੀਂ 1 ਹੋਰ ਜੋੜ ਕੇ 9 ਇੰਚ ਜਿਹੜਾ ਆਪਾਂ ਇੱਥੇ ਕੱਪੜਾ 4 ਫੋਲਡ ਕਰਕੇ ਰੱਖ ਲੈਣਾ ਹੁੰਦਾ ਹੈ। ਜੇ ਤੁਹਾਡੇ ਕੋਲੇ ਕੱਪੜਾ ਘੱਟ ਹੈ ਇਹ ਫੋਲਡ ਕਰਨ ਵਾਲਾ, ਤਾਂ ਤੁਸੀਂ ਇੱਥੇ ਹਾਫ ਇੰਚ ਵੀ ਜੋੜ ਸਕਦੇ ਹੋ ਤੇ 8.5 ਦੇ ਹਿਸਾਬ ਨਾਲ ਵੀ ਇਹਦੀ ਕਟਿੰਗ ਕਰ ਸਕਦੇ ਆ। ਉਹਦੇ ਵਿੱਚ ਤੁਹਾਨੂੰ ਜਿਹੜਾ ਬਾਂਹ ਦੇ ਵਿੱਚ ਕੱਪੜਾ ਮਾਰਜਨ ਰਹਿ ਜਾਊਗਾ ਉਹ ਥੋੜਾ ਜਿਹਾ ਘੱਟ ਜਾਊਗਾ, ਬਾਕੀ ਸਾਰਾ ਕੁਝ ਉਵੇਂ ਰਹੂਗਾ। ਸੇਮ ਇਸੇ ਤਰੀਕੇ ਨਾਲ ਤੁਸੀਂ 17, 18, 19 ਬ੍ਰੈਸਟ ਵਾਲਿਆਂ ਦਾ ਵੀ ਜਿਹੜਾ ਸਾਈਜ਼ ਕੱਢ ਕੇ ਇਹ ਕੱਪੜੇ ਨੂੰ ਆਪਾਂ 4 ਫੋਲਡ ਕਰਕੇ ਰੱਖ ਸਕਦੇ ਹਾਂ। ਇੱਥੇ ਜਿਵੇਂ ਆਪਾਂ 16 ਵਾਲਿਆਂ ਦਾ ਰੱਖਿਆ ਤਾਂ ਇੱਥੇ ਆਪਾਂ ਕੱਪੜਾ ਕਿੰਨਾ ਰੱਖਾਂਗੇ, 9 ਇੰਚ। 9 ਇੰਚ ਕੱਪੜਾ ਇੱਥੋਂ ਮੈਂ ਫੋਲਡ ਕਰਕੇ ਤੁਹਾਨੂੰ ਦੱਸਦੀ ਹਾਂ। ਵੈਸੇ ਤਾਂ ਜਿਵੇਂ ਆਪਣੇ ਕੋਲੇ ਵਾਧੂ ਕੱਪੜਾ ਆਪਾਂ ਪੂਰਾ ਰੱਖ ਦਈਏ, ਪਰ ਮੈਨੂੰ ਇਹ ਹੈ ਵੀ ਤੁਹਾਨੂੰ ਚੰਗੀ ਤਰ੍ਹਾਂ ਇਹ ਚੀਜ਼ ਬਾਰੇ ਸਮਝ ਆ ਜੇ। ਇੱਥੋਂ ਤੱਕ ਹੁਣ ਆਪਣਾ 9 ਇੰਚ ਕੱਪੜਾ ਜਿਹੜਾ ਉਹ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਲੰਬਾਈ ਦੇਖਣੀ ਹੁੰਦੀ ਹੈ ਵੀ ਆਪਾਂ ਬਾਂਹ ਦੀ ਜਿਹੜੀ ਲੰਬਾਈ ਹੈ ਉਹ ਕਿੰਨੀ ਰੱਖ ਰਹੇ ਹਾਂ। ਜਿੰਨੀ ਵੀ ਤੁਹਾਡੀ ਬਾਂਹ ਦੀ ਲੰਬਾਈ ਹੈ, ਜਿਵੇਂ ਮੰਨ ਲਓ ਇੱਥੇ ਮੈਂ 18 ਇੰਚ ਜਿਹੜੀ ਬਾਂਹ ਦੀ ਲੰਬਾਈ ਰੱਖ ਰਹੀ ਹਾਂ, ਤਾਂ ਉਹਦੇ ਵਿੱਚ ਤੁਸੀਂ 2 ਇੰਚ ਜਿਹੜਾ ਜ਼ਿਆਦਾ ਆਪਦਾ ਮਾਰਜਨ ਜੋੜਨਾ ਹੁੰਦਾ ਹੈ। ਆਪਾਂ ਜਿਵੇਂ ਇੱਥੇ 18 ਇੰਚ ਆਪਦੀ ਲੰਬਾਈ ਦਾ ਨਿਸ਼ਾਨ ਲਗਾ ਲਿਆ ਤੇ 2 ਇੰਚ ਇਹ ਤੋਂ ਆਪਾਂ ਐਕਸਟਰਾ 20 ਇੰਚ ਤੇ ਇੱਥੇ ਇੱਕ ਨਿਸ਼ਾਨ ਲਗਾ ਲੈਣਾ ਤੇ 20 ਇੰਚ ਹੀ ਬਿਲਕੁਲ ਇਹਦੇ ਸਾਹਮਣੇ ਇੱਕ ਨਿਸ਼ਾਨ ਲਗਾ ਲੈਣਾ। ਇਹ ਆਪਣੀ ਲੰਬਾਈ ਦੇ ਨਿਸ਼ਾਨ ਹੋ ਜਾਣਗੇ ਤੇ ਇੱਥੋਂ ਤੁਸੀਂ ਇਹਨੂੰ ਮਾਰਕ ਦੇ ਨਾਲ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਓ। ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਜਿਹੜਾ ਇੱਧਰਲਾ ਇਹ ਕੱਪੜਾ ਇਹ ਆਪਣੇ ਵਾਸਤੇ ਫਾਲਤੂ ਹੈ ਤੇ ਇੱਥੋਂ ਤੁਸੀਂ 1.5 ਇੰਚ ਤੇ ਇੱਕ ਨਿਸ਼ਾਨ ਲਗਾਉਣਾ ਹੁੰਦਾ ਹੈ। ਇਹ 1.5 ਇੰਚ ਨਿਸ਼ਾਨ ਹੁੰਦਾ ਜਿਹੜਾ ਆਪਾਂ ਕੱਪੜਾ ਅੰਦਰ ਬਾਂਹ ਦੇ ਫੋਲਡ ਕਰਨਾ ਹੁੰਦਾ ਉਹਦੇ ਲਈ। ਹੁਣ ਤੁਹਾਨੂੰ ਇੱਥੇ ਇਹ ਚੀਜ਼ ਸਮਝ ਆ ਗਈ ਹੋਊਗੀ ਕਿ ਆਪਾਂ ਕੱਪੜਾ 4 ਫੋਲਡ ਕਰਕੇ ਕਿੰਨਾ ਰੱਖਣਾ ਹੈ ਤੇ ਜਿਹੜੀ ਬਾਂਹ ਦੀ ਲੰਬਾਈ ਦੇ ਵਿੱਚ ਆਪਾਂ ਕਿੰਨਾ ਮਾਰਜਨ ਰੱਖਣਾ ਹੈ ਤੇ ਅੱਗੋਂ ਆਪਾਂ ਇਹਨੂੰ ਕਿੰਨਾ ਫੋਲਡ ਕਰਨਾ ਹੈ। ਤੇ ਜਿਹੜਾ ਹਾਫ ਇੰਚ ਕੱਪੜਾ ਆਪਾਂ 2 ਇੰਚ ਰੱਖਿਆ ਨਾ, ਕਿਉਂਕਿ 1.5 ਇੱਥੇ ਵਰਤ ਲਿਆ ਆਪਾਂ ਤੇ ਹਾਫ ਇੰਚ ਕੱਪੜਾ ਜਿਹੜਾ ਆਊਗਾ ਉਹ ਆਪਣਾ ਸਿਲਾਈ ਦੇ ਵਿੱਚ ਆਊਗਾ ਜਦੋਂ ਆਪਾਂ ਮੋਢੇ ਨੂੰ ਜੋੜਾਂਗੇ। ਇੱਥੋਂ ਤੱਕ ਮੈਂ ਤੁਹਾਨੂੰ ਦੋ ਚੀਜ਼ਾਂ ਬਾਰੇ ਪੂਰੀ ਨੌਲੇਜ ਦਿੱਤੀ ਹੈ, ਇੱਕ ਤਾਂ 4 ਫੋਲਡ ਕਰਨ ਵਾਸਤੇ ਤੇ ਇੱਕ ਆਪਣਾ ਜਿਹੜਾ ਮਾਰਜਨ ਲੈਣ ਵਾਸਤੇ। ਜੇ ਫਿਰ ਵੀ ਕਿਸੇ ਨੂੰ ਨਾ ਕੁਝ ਸਮਝ ਆਵੇ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਸਾਈਜ਼ ਵਾਸਤੇ ਆਪਾਂ ਕਿੰਨੀ ਜਿਹੜੀ ਹੈ ਉਹ ਲਾਈਨ ਲਗਾਉਣੀ ਹੈ ਤੇ ਟਰਨ ਹੈ ਜਿਹੜੀ ਉਹ ਕਿੰਨੇ ਇੰਚ ਤੇ ਪਾਉਣੀ ਹੈ। ਹੁਣ ਜਿਵੇਂ ਆਪਾਂ 16 ਬ੍ਰੈਸਟ ਵਾਸਤੇ ਫੋਲਡ ਕਰਕੇ ਰੱਖਿਆ ਕੱਪੜੇ ਨੂੰ, ਤਾਂ 16 ਬ੍ਰੈਸਟ ਵਾਲਿਆਂ ਵਾਸਤੇ ਆਪਾਂ ਇੱਥੇ ਜਿਹੜੀ ਲਾਈਨ ਲਗਾਉਣੀ ਹੁੰਦੀ ਹੈ ਉਹ ਲੈਣੀ ਹੁੰਦੀ ਹੈ ਆਪਾਂ 3 ਇੰਚ ਡਾਊਨ। 3 ਇੰਚ ਨੂੰ ਆਪਾਂ ਬਿਲਕੁਲ ਐਂਡ ਤੋਂ ਹੀ ਮਿਣਨਾ ਹੁੰਦਾ ਤੇ ਉਸ ਤੋਂ ਬਾਅਦ ਆਪਾਂ ਇੱਥੇ ਇਹਦੀ ਜਿਹੜੀ ਟਰਨ ਲੈਣੀ ਹੁੰਦੀ ਹੈ ਉਹ ਆਪਾਂ ਲਵਾਂਗੇ 1.5 ਇੰਚ ਤੇ। 1.5 ਇੰਚ ਤੇ ਤੁਸੀਂ ਇੱਥੇ ਇੱਕ ਨਿਸ਼ਾਨ ਲਗਾ ਦਿਓ। ਹੁਣ ਆਪਾਂ ਆਹ ਵਾਲੀ ਲਾਈਨ ਵੀ ਲਗਾ ਲਈ, ਇਹਦੀ ਟਰਨ ਦਾ ਨਿਸ਼ਾਨ ਵੀ ਲਗਾ ਲਿਆ। ਹੁਣ ਆਪਾਂ ਨੂੰ ਇਹ ਹੈ ਵੀ ਜਿਹੜਾ ਆਪਾਂ ਮੋਢੇ ਨੂੰ ਇੱਥੋਂ ਤੱਕ ਜਿਹੜੀ ਕਾਟ ਪਾਉਣੀ ਹੈ ਉਹਨੂੰ ਕਿੱਥੋਂ ਤੱਕ ਜੋੜਨਾ ਆਪਾਂ, ਉਹਦੇ ਵਾਸਤੇ ਜਿਹੜਾ ਫਾਰਮੂਲਾ ਹੈ ਉਹ ਤੁਸੀਂ ਦੇਖੋ। ਜਿੰਨਾ ਤੁਹਾਡਾ ਬ੍ਰੈਸਟ ਦਾ ਸਾਈਜ਼ ਤੁਸੀਂ ਬਣਾ ਰਹੇ ਹੋ, ਜਿਵੇਂ ਆਪਾਂ ਇੱਥੇ 16 ਬ੍ਰੈਸਟ ਦਾ ਸਾਈਜ਼ ਬਣਾ ਰਹੇ ਹਾਂ ਤਾਂ 16 ਦਾ ਹਾਫ ਕਿੰਨਾ ਹੋ ਗਿਆ 8। ਤਾਂ ਜਿਵੇਂ ਆਪਾਂ ਇਹਦੇ ਵਿੱਚ ਇੱਕ ਪਲੱਸ ਕੀਤਾ ਸੀ ਉਵੇਂ ਇੱਥੇ ਆਪਾਂ ਇੱਕ ਮਾਈਨਸ ਕਰ ਦੇਣਾ, ਜਿਵੇਂ ਕਿ ਇੱਥੇ ਰਹਿ ਜਾਊਗਾ 7, ਤਾਂ ਆਪਾਂ 7 ਦੇ ਉੱਪਰ ਇੱਥੇ ਇੱਕ ਨਿਸ਼ਾਨ ਲਗਾਵਾਂਗੇ ਤੇ ਜਿਹੜਾ ਆਹ ਵਾਲਾ ਨਿਸ਼ਾਨ ਆਪਾਂ ਇੱਥੇ ਟਰਨ ਵਾਲਾ ਲਗਾਇਆ, ਇਹ ਟਰਨ ਵਾਲੇ ਨਿਸ਼ਾਨ ਨੂੰ ਆਪਾਂ ਇੱਥੋਂ ਤੱਕ ਮੈਚ ਕਰਾਂਗੇ। ਤੇ ਹੁਣ ਜਦੋਂ ਤੁਸੀਂ ਆਪਦੇ ਮੂਹਰਲੇ ਮੋਢੇ ਦੀ ਜਿਹੜੀ ਕਾਟ ਪਾਉਣੀ ਹੁੰਦੀ ਹੈ ਉਹਦਾ ਕੀ ਤਰੀਕਾ ਆਪਣਾ, ਤੁਸੀਂ ਇੱਥੋਂ ਆਪਦੀ ਜਿਹੜੀ ਬਾਂਹ ਹੈ ਉਹ ਜਿੰਨਾ ਆਪਣਾ ਨਾਪ ਹੈ, ਜਿਵੇਂ 6.5 ਇੱਥੇ ਆ ਰਿਹਾ ਤਾਂ ਉਹਦਾ ਤੁਸੀਂ ਹਾਫ ਲੈਣਾ ਹੁੰਦਾ। ਤਾਂ ਤੁਸੀਂ ਐਂਚੀ ਟੇਪ ਨੂੰ ਇੱਥੋਂ ਇਦਾਂ ਫੋਲਡ ਕਰ ਲਓ ਤੇ ਇੱਥੇ ਇੱਕ ਮਾਰਕ ਲਗਾ ਲਓ ਤੇ ਇੱਥੇ ਤੁਸੀਂ ਅੱਧੇ ਇੰਚ ਦੀ ਸਿਰਫ ਇੱਕ ਕਾਟ ਪਾਓਗੇ। ਇਹ ਅੱਧੇ ਇੰਚ ਨੂੰ ਤੁਸੀਂ ਸਕੇਲ ਦੇ ਨਾਲ ਇਦਾਂ ਮਿਲਾ ਲਓ। ਦੇਖੋ ਜਿਵੇਂ ਮੈਂ ਇੱਧਰ ਮਿਲਾਇਆ ਤੇ ਇਸੇ ਤਰੀਕੇ ਨਾਲ ਹੀ ਇੱਧਰ ਮਿਲਾਓ। ਇਹ ਇੱਕ ਤਿੱਖਾ ਕੋਣ ਬਣ ਜੂਗਾ ਇੱਥੇ, ਪਰ ਇਹਨੂੰ ਜਦੋਂ ਤੁਸੀਂ ਕਟਿੰਗ ਕਰਨੀ ਹੈ ਉਦੋਂ ਤੁਸੀਂ ਇਹਨੂੰ ਗੋਲਾਈ ਪਾਉਣੀ ਹੈ, ਬਿਲਕੁਲ ਇਹਨੂੰ ਛਾਂਟ ਪਾਉਣੀ ਹੈ ਇਹਦੇ ਵਿੱਚ। ਇਹ ਤਾਂ ਆਪਾਂ 16 ਬ੍ਰੈਸਟ ਵਾਲਿਆਂ ਦਾ ਜਿਹੜਾ ਨਿਸ਼ਾਨ ਤੁਹਾਨੂੰ ਲਗਾ ਕੇ ਦਿਖਾਇਆ। ਹੁਣ ਵਿੱਚੋਂ ਜਿਵੇਂ ਆਪਾਂ 18 ਬ੍ਰੈਸਟ ਵਾਲੇ ਆ ਉਹਨਾਂ ਦਾ ਇੱਕ ਨਿਸ਼ਾਨ ਤੁਹਾਨੂੰ ਲਗਾ ਕੇ ਦਿਖਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਐਂਡ ਤੇ ਪੂਰਾ ਦੱਸਾਂਗੇ ਵੀ ਕਿੰਨੀ ਬ੍ਰੈਸਟ ਵਾਸਤੇ ਆਪਾਂ ਨੂੰ ਕਿੰਨਾ ਟਰਨ ਲੈਣਾ ਚਾਹੀਦਾ ਤੇ ਕਿੰਨੀ ਛਾਂਟ ਪਾਉਣੀ ਚਾਹੀਦੀ ਹੈ। ਹੁਣ ਜਿਵੇਂ ਆਪਾਂ 18 ਬ੍ਰੈਸਟ ਵਾਲਿਆਂ ਵਾਸਤੇ ਜਿਹੜੀ ਕਟਿੰਗ ਕਰਨੀ ਹੁੰਦੀ ਹੈ ਉਹਦੇ ਵਿੱਚ ਆਪਾਂ 18 ਦਾ ਹਾਫ ਲੈਣਾ ਹੁੰਦਾ ਹੈ। 18 ਦਾ ਹਾਫ ਜਿਵੇਂ 9 ਹੁੰਦਾ ਹੈ ਤੇ 9 ਦੇ ਵਿੱਚ ਆਪਾਂ 1 ਇੰਚ ਹੋਰ ਐਡ ਕਰਕੇ ਜਿਹੜਾ 10 ਇੰਚ ਕੱਪੜਾ ਉਹ ਆਪਾਂ 4 ਫੋਲਡ ਕਰਕੇ ਰੱਖਣਾ ਹੁੰਦਾ। ਜਿਵੇਂ ਇੱਥੇ ਮੈਂ 10 ਇੰਚ ਕੱਪੜਾ 4 ਫੋਲਡ ਕਰਕੇ ਰੱਖ ਲਿਆ ਹੈ। ਜੇ ਤੁਹਾਡੇ ਕੋਲੇ ਕੱਪੜਾ ਘੱਟ ਹੈ ਤਾਂ ਤੁਸੀਂ ਜਿਹੜਾ ਉਹਦੇ ਵਿੱਚ ਅੱਧਾ ਇੰਚ ਜੋੜ ਕੇ ਯਾਨੀ ਕਿ 9.5 ਇੰਚ ਤੱਕ ਵੀ ਜਿਹੜਾ ਹੈਗਾ ਉਹ ਕੱਪੜਾ ਰੱਖ ਸਕਦੇ ਹੋ। ਹੁਣ ਆਪਣੇ ਕੋਲੇ ਕੱਪੜਾ ਵਾਧੂ ਸੀ, ਇਸ ਕਰਕੇ ਮੈਂ 1 ਇੰਚ ਜੋੜ ਕੇ ਇਹਦੇ ਵਿੱਚ 10 ਇੰਚ ਦੀ ਜਿਹੜੀ ਹੈਗੀ ਆਪਾਂ ਚੌੜਾਈ ਇੱਥੇ ਲਈ ਹੈ। ਹੁਣ ਆਪਾਂ ਇਸ ਤੋਂ ਬਾਅਦ ਕੱਪੜੇ ਨੂੰ 4 ਫੋਲਡ ਕਰਨ ਤੋਂ ਬਾਅਦ ਹਮੇਸ਼ਾ ਤੁਸੀਂ ਲੈਣੀ ਹੁੰਦੀ ਹੈ ਲੰਬਾਈ, ਜਿੰਨੀ ਤੁਹਾਡੀ ਬਾਂਹ ਦੀ ਲੰਬਾਈ ਤੁਸੀਂ ਰੱਖਣਾ ਚਾਹੁੰਦੇ ਹੈ, ਚਾਹੇ ਉਹ 16 ਹੈ, ਚਾਹੇ ਉਹ 17 ਹੈ, ਚਾਹੇ 18 ਹੈ, ਜਿੰਨੀ ਵੀ ਮੇਰਾ ਕਹਿਣ ਦਾ ਮਤਲਬ ਬਾਂਹ ਦੀ ਲੰਬਾਈ ਰੱਖਣਾ ਚਾਹੁੰਦੇ ਆ, ਉਹਦੇ ਵਿੱਚ ਆਪਾਂ 2 ਇੰਚ ਕੱਪੜਾ ਜਿਹੜਾ ਹੋਰ ਐਡ ਕਰਨਾ ਹੁੰਦਾ ਹੈ। ਜਿਵੇਂ ਮੰਨ ਲਓ ਇੱਥੇ ਆਪਾਂ 16 ਇੰਚ ਬਾਂਹ ਹੈ ਜਿਹੜੀ ਉਹ ਰੱਖਣਾ ਚਾਹੁੰਦੇ ਆ ਰੈਡੀ, ਤੇ ਉਸ ਤੋਂ ਬਾਅਦ ਆਪਾਂ 2 ਇੰਚ ਇੱਥੇ ਹੋਰ ਐਡ ਕਰਨਾ ਤਾਂ ਕਿੰਨਾ ਹੋ ਗਿਆ 18। 18 ਤੇ ਹੀ ਆਪਾਂ ਇੱਧਰ ਨਿਸ਼ਾਨ ਲਗਾਵਾਂਗੇ ਤੇ ਇਹਨੂੰ ਆਪਾਂ ਸਕੇਲ ਦੇ ਨਾਲ ਇਦਾਂ ਮੈਚ ਕਰ ਦਿਆਂਗੇ। ਪਹਿਲਾਂ ਤੁਹਾਨੂੰ ਚੌੜਾਈ ਆਪਾਂ ਕਿਹਾ ਦੱਸ ਦਈਏ ਤਾਂ ਕਿ ਤੁਹਾਨੂੰ ਕਨਫਿਊਜ਼ਨ ਜਿਹੜੀ ਇੰਨੀ ਕਲੀਅਰ ਹੋ ਜੇ। ਇਸ ਤੋਂ ਅੱਗੇ ਜਿਹੜਾ ਕੱਪੜਾ ਆਪਣੇ ਕੋਲੇ ਉਹ ਫਾਲਤੂ ਹੈ। ਹੁਣ ਆਪਾਂ ਇਹਦੇ ਵਿੱਚ ਮਾਰਜਨ ਦਾ ਨਿਸ਼ਾਨ ਲਗਾਉਣਾ ਹੁੰਦਾ ਹੈ। ਜੇ ਤਾਂ ਤੁਸੀਂ ਇਹਦੇ ਅੱਗੇ ਪਾਈਪਿੰਗ ਜਾਂ ਕੁਝ ਹੋਰ ਲਗਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਇਹ ਜਿਹੜਾ ਮਾਰਜਨ ਹੈ ਇਹ ਟੋਟਲੀ ਮਾਰਜਨ 1 ਇੰਚ ਬਹੁਤ ਹੁੰਦਾ, ਪਰ ਇੱਥੇ ਆਪਾਂ ਸਿੰਪਲ ਫੋਲਡਿੰਗ ਕਰਨੀ ਹੈ ਤਾਂ ਜਿਹੜਾ ਆਪਾਂ ਇੱਥੇ 1.5 ਇੰਚ ਤੇ ਇੱਕ ਨਿਸ਼ਾਨ ਲਗਾਵਾਂਗੇ। 1.5 ਤੇ ਹੀ ਤੁਸੀਂ ਇੱਧਰ ਨਿਸ਼ਾਨ ਲਗਾ ਦੇਣਾ ਤੇ ਇਹ ਹੋ ਗਿਆ ਆਪਣਾ ਫੋਲਡਿੰਗ ਦਾ ਨਿਸ਼ਾਨ, ਜਿਹੜੀ ਕਿ ਆਪਾਂ ਬਾਂਹ ਨੂੰ ਅੱਗੇ ਤੋਂ ਫੋਲਡ ਕਰਾਂਗੇ। ਇਸ ਤੋਂ ਬਾਅਦ ਲਾਉਣਾ ਹੁੰਦਾ ਆਪਾਂ ਖੁੱਲੀ ਵੀ ਓਪਨ ਕਿੰਨੀ ਰੱਖਣਾ ਚਾਹੁੰਦੇ ਆ ਬਾਂਹ। ਜਿਵੇਂ ਆਪਾਂ ਇੱਥੇ ਜੇ 5 ਇੰਚ ਬਾਂਹ ਓਪਨ ਰੱਖਣਾ ਚਾਹੁੰਦੇ ਆ ਤਾਂ ਤੁਸੀਂ ਇਦੋਂ 1.5 ਇੰਚ ਜਾਂ 2 ਇੰਚ ਤੁਸੀਂ ਆਪਦੇ ਕੱਪੜੇ ਦੇ ਅਕੋਰਡਿੰਗ ਜਿਹੜਾ ਇਹਦਾ ਮਾਰਜਨ ਰੱਖਣਾ, ਤੁਸੀਂ ਉਸ ਹਿਸਾਬ ਨਾਲ ਰੱਖ ਕੇ ਇੱਥੇ ਨਿਸ਼ਾਨ ਲਗਾ ਦੇਣਾ। ਜਿਵੇਂ ਆਪਾਂ ਇੱਥੇ 2 ਇੰਚ ਦਾ ਮਾਰਜਨ ਰੱਖ ਲਿਆ ਤਾਂ ਇੱਥੇ 7 ਤੇ ਇੱਕ ਨਿਸ਼ਾਨ ਲਗਾਤਾ। ਇੱਥੇ ਆਪਾਂ ਰੈਡੀ ਦਾ ਨਿਸ਼ਾਨ ਲਗਾ ਲੈਣਾ, ਜਿਵੇਂ 5, 5.5, ਮੈਂ ਤੁਹਾਨੂੰ ਵੈਸੇ ਹੀ ਇਹ ਕੱਪੜੇ ਤੇ ਸਮਝਾ ਰਹੀ ਹਾਂ। ਤੁਹਾਡੀ ਜਿੰਨੀ ਓਪਨ ਬਾਂਹ ਰੱਖਣਾ ਚਾਹੁੰਦੇ ਤੁਸੀਂ ਉੱਥੇ ਲਗਾ ਦੇਣਾ। ਜਿਵੇਂ ਇੱਥੇ ਮੈਂ 5.5 ਤੇ ਨਿਸ਼ਾਨ ਲਗਾਤਾ, ਜਿੰਨਾ ਵੀ ਓਪਨ ਰੱਖਣਾ, ਜੇ 5 ਰੱਖਣਾ ਤੁਸੀਂ ਇਸ ਤੋਂ ਘੱਟ ਤੇ ਲਗਾ ਲਓ, 5.5 ਰੱਖਣਾ ਇੱਥੇ ਲਗਾ ਲਓ। ਤੇ ਇੱਥੇ ਆਪਾਂ 1.5 ਇੰਚ ਦਾ ਇਹ ਮਾਰਜਨ ਹੋ ਗਿਆ। ਜੇ ਆਪਾਂ 5 ਰੱਖਣਾ ਤਾਂ ਇਹ ਮਾਰਜਨ 2 ਇੰਚ ਦਾ ਹੋ ਜਾਊਗਾ। ਇਹਦੇ ਵਿੱਚ ਆਪਾਂ ਹੁਣ ਆਪਾਂ ਇਹਨੂੰ ਮੈਚ ਕਿੱਥੋਂ ਤੱਕ ਕਰਨਾ ਉਹ ਆਪਣੇ ਕੋਲੇ ਜਿਹੜਾ ਕੁਐਸਚਨ ਹੈ। ਹੁਣ ਇਹਦੇ ਵਿੱਚ ਜਿਵੇਂ ਆਪਾਂ ਇਧਰੋਂ ਤਾਂ ਤਿਆਰ ਕਰ ਲਿਆ ਆਪਾਂ ਬਾਂਹ ਨੂੰ ਪੂਰਾ, ਇਧਰੋਂ ਆਪਾਂ ਜਿਹੜੀ ਲੰਬਾਈ ਹੈ ਇਹ ਉਤਾਰ ਹੀ ਦਿੰਨੇ ਆ ਤਾਂ ਕਿ ਤੁਹਾਡੀ ਕਨਫਿਊਜ਼ਨ ਹੈ ਜਿਹੜੀ ਘਟ ਜੇ। ਇੱਥੋਂ ਤੱਕ ਆਪਾਂ ਕੱਪੜੇ ਨੂੰ ਉਤਾਰ ਦੇਣਾ ਹੁੰਦਾ ਹੈ। ਹੁਣ ਤੁਸੀਂ ਕੀ ਕਰਨਾ ਹੈ, ਜਿਹੜੇ 18 ਇੰਚ ਵਾਲਿਆਂ ਵਾਸਤੇ ਤੁਸੀਂ ਜਿਹੜੀ ਇੱਥੇ ਆਪਾਂ ਲਾਈਨ ਲਗਾਉਣੀ ਹੈ ਉਹ ਆਪਾਂ ਲਗਾਉਣੀ ਹੁੰਦੀ ਹੈ 3.5 ਇੰਚ ਤੇ। 3.5 ਇੰਚ ਤੇ ਤੁਸੀਂ ਇੱਥੇ ਨਿਸ਼ਾਨ ਲਗਾ ਲੈਣਾ ਤੇ 3.5 ਇੰਚ ਤੇ ਇਹਦੇ ਬਿਲਕੁਲ ਸਾਹਮਣੇ ਨਿਸ਼ਾਨ ਲਗਾ ਲੈਣਾ। ਹੁਣ ਆਪਾਂ ਇਹਨੂੰ ਬਿਲਕੁਲ ਸਿੱਧਾ ਇਦਾਂ ਮੈਚ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਟਰਨ ਦਾ ਨਿਸ਼ਾਨ ਲਗਾਉਣਾ ਹੁੰਦਾ ਹੈ। ਟਰਨ ਉੱਪਰੋਂ ਆਪਾਂ ਮੋਢੇ ਨੂੰ ਮਿਣ ਕੇ ਵੀ ਰੱਖ ਸਕਦੇ ਹੁੰਦੇ ਆ। ਇੱਥੇ ਮੈਂ ਤੁਹਾਨੂੰ ਦੱਸੂਗੀ ਵੀ ਟਰਨ ਜਿਹੜੀ 18 ਬ੍ਰੈਸਟ ਵਾਲਿਆਂ ਵਾਸਤੇ ਹੈ ਉਹ ਆਪਾਂ 2.5 ਇੰਚ ਤੇ ਇੱਥੇ ਇੱਕ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਇਹ ਲਾਈਨ ਵੀ ਲਗਾ ਲਈ, ਹੁਣ ਆਪਾਂ ਇਹ ਟਰਨ ਵੀ ਲਗਾ ਲਈ ਵੀ ਕਿੱਥੋਂ ਤੱਕ ਲਗਾਉਣੀ ਹੈ। ਹੁਣ ਆਪਾਂ ਨੂੰ ਕਨਫਿਊਜ਼ਨ ਇਹ ਹੁੰਦੀ ਹੈ ਕਿ ਆਪਾਂ ਇਹਨੂੰ ਮੈਚ ਕਿੱਥੋਂ ਤੱਕ ਕਰਨਾ ਹੈ, ਕਿੰਨੀ ਬ੍ਰੈਸਟ ਵਾਸਤੇ ਆਪਾਂ ਨੂੰ ਕਿੰਨੇ ਇੰਚ ਤੇ ਕਾਟ ਪਾਉਣੀ ਚਾਹੀਦੀ ਹੈ। ਤਾਂ ਉਹਦਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਜਿੰਨੀ ਤੁਹਾਡੀ ਬ੍ਰੈਸਟ ਦਾ ਸਾਈਜ਼ ਹੈ, ਜਿਵੇਂ ਇੱਥੇ ਮੈਂ 18 ਵਾਲਿਆਂ ਵਾਸਤੇ ਕੱਟ ਰਹੀ ਹਾਂ, ਤਾਂ ਤੁਸੀਂ 18 ਦਾ ਹਾਫ ਕਰ ਲਓ। 18 ਦਾ ਹਾਫ ਕਿੰਨਾ ਹੋ ਗਿਆ? 9 ਇੰਚ। 9 ਇੰਚ ਦੇ ਵਿੱਚੋਂ ਤੁਸੀਂ 1 ਇੰਚ ਮਾਈਨਸ ਕਰ ਦੇਣਾ ਹੈ। ਮਾਈਨਸ 1 ਕਰਕੇ ਕਿੰਨਾ ਆਜੂ ਆਪਣੇ ਕੋਲੇ? 8 ਇੰਚ। ਤਾਂ ਆਪਾਂ ਇੱਥੇ 8 ਇੰਚ ਤੇ ਸਿੱਧਾ ਇੱਕ ਨਿਸ਼ਾਨ ਲਗਾ ਦਾਂਗੇ ਇਦਾਂ। ਤੇ ਇਸ ਤਰ੍ਹਾਂ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜੀ ਆਪਾਂ ਟਰਨ ਵਾਲਾ ਨਿਸ਼ਾਨ ਹੈ ਤੇ ਜਿਹੜਾ ਆਪਣਾ ਇੱਥੇ ਇਹ ਨਿਸ਼ਾਨ ਹੈ ਬ੍ਰੈਸਟ ਦੇ ਸਾਈਜ਼ ਦੇ ਹਿਸਾਬ ਨਾਲ ਜਿਹੜਾ ਆਪਾਂ ਲਗਾਇਆ, ਇਹ ਦੋਨਾਂ ਨਿਸ਼ਾਨਾਂ ਨੂੰ ਆਪਾਂ ਮੈਚ ਕਰਨਾ ਹੁੰਦਾ ਹੈ। ਇਹਨੂੰ ਤੁਸੀਂ ਇਸ ਤਰ੍ਹਾਂ ਮੈਚ ਕਰ ਦਿਓ। ਉਸ ਤੋਂ ਬਾਅਦ ਆਪਾਂ ਜਿਹੜੇ ਆਪਣਾ ਇੱਥੋਂ ਤੱਕ ਦਾ ਸਾਈਜ਼ ਆਪਾਂ ਲਿਆ ਰੱਖਿਆ, ਜਾਣੀ ਕਿ ਖੁੱਲੀ ਦਾ, ਉਹਨੂੰ ਆਪਾਂ ਇਹਦੇ ਨਾਲ ਮੈਚ ਕਰਨਾ ਹੁੰਦਾ ਹੈ। ਇੱਥੋਂ ਤੁਸੀਂ ਇਹਨੂੰ ਮੈਚ ਕਰ ਦਿਓ ਤੇ ਇਸ ਤਰ੍ਹਾਂ ਦੇਖੋ, ਇਹ ਆਪਣੀ ਕਟਾਈ ਦਾ ਹੋ ਗਿਆ ਤੇ ਇਹ ਆਪਣੀ ਸਿਲਾਈ ਦਾ ਨਿਸ਼ਾਨ ਹੋ ਗਿਆ। ਹੁਣ ਤੁਹਾਡੇ ਕੋਲੇ ਇੱਕ ਕਾਟ ਦਾ ਜਿਹੜਾ ਹੈਗਾ ਨਿਸ਼ਾਨ ਲਗਾਉਣਾ ਬਾਕੀ ਹੈ, ਜਿਹੜਾ ਕਿ ਆਪਣੀ ਫਰੰਟ ਸਾਈਡ ਤੇ ਆਪਾਂ ਬਾਂਹ ਤੇ ਪਾਉਣਾ ਹੁੰਦਾ ਹੈ। ਤੁਸੀਂ ਜਿੱਥੋਂ ਆਪਾਂ ਟਰਨ ਪਾਈ ਹੈ ਉੱਥੋਂ ਇੰਚੀ ਟੇਪ ਨੂੰ ਰੱਖਣਾ ਹੈ ਤੇ ਜਿੱਥੋਂ ਤੱਕ ਨੀਚੇ ਆਪਣਾ ਆਹ ਵਾਲਾ ਨਿਸ਼ਾਨ ਲੱਗਾ ਉੱਥੋਂ ਤੱਕ ਇਹਨੂੰ ਰੱਖ ਕੇ ਜਿਹੜਾ ਤੁਹਾਡਾ ਇੰਚੀ ਟੇਪ ਹੈ ਉੱਥੋਂ ਤੱਕ ਇਹਨੂੰ ਫੋਲਡ ਕਰ ਲਓ। ਇਸ ਤਰ੍ਹਾਂ ਫੋਲਡ ਕਰਕੇ ਇੱਥੇ ਇੱਕ ਮਾਰਕ ਲਗਾ ਲਓ। ਤੇ ਜਿਹੜੇ 18 ਬ੍ਰੈਸਟ ਵਾਲੇ ਹੈ ਉਹਨਾਂ ਵਾਸਤੇ ਆਪਾਂ ਇੱਥੇ ਕਾਟ ਹੈ ਜਿਹੜੀ ਉਹ ਪੌਣਾ ਇੰਚ ਤੱਕ ਪਾਉਣੀ ਹੁੰਦੀ ਹੈ। ਪੌਣਾ ਇੰਚ ਤੇ ਇਦਾਂ ਜਮਾ ਸੈਂਟਰ 'ਚ ਆਪਾਂ ਨਿਸ਼ਾਨ ਲਗਾ ਕੇ ਇੱਥੇ ਬਰਾਬਰ ਨਿਸ਼ਾਨ ਲਗਾ ਲੈਣਾ ਹੈ। ਇੱਥੋਂ ਇਹਨੂੰ ਇੱਧਰ ਮੈਚ ਕਰਨਾ ਹੈ ਤੇ ਇੱਥੋਂ ਇੱਧਰ ਮੈਚ ਕਰਨਾ ਹੈ। ਇੱਥੇ ਮੈਂ ਬਿਲਕੁਲ ਇਹਨੂੰ ਤਿੱਖਾ ਮੈਚ ਕੀਤਾ ਹੈ, ਪਰ ਜਦੋਂ ਆਪਾਂ ਇਹਦੀ ਕਟਿੰਗ ਕਰਾਂਗੇ ਤਾਂ ਇੱਥੇ ਆਪਾਂ ਗੁਲਾਈ ਪਾ ਕੇ ਹਲਕੀ ਜਿਹੀ ਫੇਰ ਇਹਦੀ ਕਟਿੰਗ ਕਰਨੀ ਹੁੰਦੀ ਹੈ। ਇੱਦਾਂ ਤਿਰਛੀ ਕਾਟ ਦੇ ਹਿਸਾਬ ਨਾਲ ਆਪਾਂ ਕਟਿੰਗ ਇਹਦੀ ਨਹੀਂ ਕਰਨੀ। ਮੈਂ ਤੁਹਾਨੂੰ ਕਟਿੰਗ ਕਰਕੇ ਵੀ ਇਹਦੀ ਦਿਖਾਉਣੀ ਹੈ। ਪਹਿਲਾਂ ਆਪਾਂ ਇਧਰੋਂ ਬਾਂਹ ਵਾਲੀ ਸਾਈਡ ਤੋਂ ਇਹਦੀ ਕਟਿੰਗ ਕਰਾਂਗੇ। ਜਿਹੜੇ ਨਵੇਂ ਆਏ ਹੈ ਉਹਨਾਂ ਨੂੰ ਮੈਂ ਦੱਸਦਾ ਕਿ ਆਪਣਾ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਕੋਰਸ ਹੈ ਉਹ ਚੱਲ ਰਿਹਾ। ਤੁਸੀਂ ਇਹਨੂੰ ਜ਼ਰੂਰ ਜੁਆਇਨ ਕਰੋ। ਆਪਣੀਆਂ ਦੋ ਵੀਡੀਓ ਹਰ ਮੰਗਲਵਾਰ ਤੇ ਹਰ ਸ਼ੁੱਕਰਵਾਰ 12 ਵਜੇ ਆਉਂਦੀਆਂ। ਤੇ ਜਿਹੜੀਆਂ ਆਪਣੀਆਂ ਵੀਡੀਓ ਹੈ, ਇੱਥੇ ਮੈਂ ਤੁਹਾਨੂੰ ਇੱਕ ਵਾਰੀ ਇਹ ਵੀ ਸਮਝਾ ਦਿਆਂ ਵੀ ਜਿਹੜੀ ਆਪਾਂ ਆਹ ਵਾਲੀ ਲਾਈਨ ਲਗਾਈ ਹੈ, ਇੱਥੋਂ ਤੁਸੀਂ ਥੋੜਾ ਜਿਹਾ ਹਲਕਾ ਜਿਹਾ ਅੰਦਰ ਲੈ ਕੇ ਜਾਣਾ ਹੈ। ਤੇ ਜਿਹੜੀਆਂ ਆਪਣੀਆਂ ਮੰਗਲਵਾਰ ਤੇ ਸ਼ੁੱਕਰਵਾਰ ਵੀਡੀਓ ਆਉਂਦੀਆਂ, ਉਹਨਾਂ ਦੇ ਜਿਹੜੇ ਡਾਊਟ ਹੁੰਦੇ ਆ ਉਹ ਆਪਾਂ ਸੰਡੇ ਨੂੰ ਕਲੀਅਰ ਕਰਦੇ ਆ। ਸੰਡੇ ਸ਼ਾਮ 4 ਵਜੇ ਪੂਰੇ ਡਾਊਟ ਤੁਹਾਡੇ ਲਾਈਵ ਕਲਾਸ ਲਗਾ ਕੇ ਕਲੀਅਰ ਕੀਤੇ ਜਾਂਦੇ ਆ। ਤੇ ਜੇ ਫਿਰ ਵੀ ਕੋਈ ਕਨਫਿਊਜ਼ਨ ਰਹਿ ਜੇ ਤਾਂ ਤੁਸੀਂ ਕਾਲ ਕਰਕੇ ਵੀ ਆਪਦੇ ਕਨਫਿਊਜ਼ਨ ਦੂਰ ਕਰ ਸਕਦੇ ਹੋ। ਜਦੋਂ ਵੀ ਤੁਸੀਂ ਫਰੰਟ ਸਾਈਡ ਵਾਲੀ ਕਾਟ ਪਾਉਣੀ ਹੁੰਦੀ ਹੈ ਤਾਂ ਹਮੇਸ਼ਾ ਇਦਾਂ ਬਾਹਾਂ ਨੂੰ ਖੋਲ ਕੇ ਫੇਰ ਰੱਖ ਲਿਆ ਕਰੋ। ਇਦਾਂ ਮੋਢੇ ਨੂੰ ਪੂਰੇ ਨੂੰ ਖੋਲ ਕੇ ਫੇਰ ਆਹ ਵਾਲੀ ਕਾਟ ਤੁਸੀਂ ਪਾਇਆ ਕਰੋ। ਇਸੇ ਕਰਕੇ ਤੁਹਾਨੂੰ ਮੈਂ ਹੁਣ ਕਾਟ ਪਾ ਕੇ ਦਿਖਾਈ ਹੈ। ਇੱਥੋਂ ਹੁਣ ਜਿਵੇਂ ਆਪਾਂ ਇੱਥੇ ਤਿੱਖਾ ਨਿਸ਼ਾਨ ਲਗਾਇਆ ਸੀ, ਪਰ ਜਦੋਂ ਆਪਾਂ ਕਟਿੰਗ ਕਰਨੀ ਹੈ ਤਾਂ ਫੇਰ ਉਦੋਂ ਆਪਾਂ ਇਹ ਨਿਸ਼ਾਨ ਨੂੰ ਗੁਲਾਈ ਦੇ ਵਿੱਚ ਲੈ ਕੇ ਜਾਵਾਂਗੇ ਤੇ ਇਸ ਤਰ੍ਹਾਂ ਇਹਦੀ ਕਟਿੰਗ ਕਰਾਂਗੇ। ਹੁਣ ਜਿਵੇਂ ਇੱਥੇ ਆਪਾਂ ਤੁਹਾਨੂੰ 18 ਬ੍ਰੈਸਟ ਦਾ ਜਿਹੜਾ ਹੈਗਾ ਉਹ ਸਾਈਜ਼ ਬਾਰੇ ਦੱਸਿਆ ਵੀ ਉਹਦੀ ਕਾਟ ਕਿਵੇਂ ਕੱਟਣੀ ਹੁੰਦੀ ਹੈ।
ਇੱਥੇ ਜਿਵੇਂ ਆਪਾਂ ਤੁਹਾਨੂੰ 20 ਬ੍ਰੈਸਟ ਬਾਰੇ ਨਿਸ਼ਾਨ ਲਗਾ ਕੇ ਦੱਸਦੇ ਹਾਂ, ਸੇਮ ਤਰੀਕਾ ਹੈ। ਜਿਹੜਾ ਆਪਾਂ ਕੱਪੜਾ ਫੋਰ ਫੋਲਡ ਕਰਕੇ ਰੱਖਣਾ ਹੈ, 20 ਦਾ ਹਾਫ ਕਰਕੇ ਜਿਵੇਂ 10 ਇੰਚ ਹੋ ਜੂ, ਤੇ ਉਹਦੇ ਤੋਂ ਆਪਾਂ 1 ਇੰਚ ਕੱਪੜਾ ਜ਼ਿਆਦਾ ਲੈ ਕੇ ਇੱਥੇ 11 ਇੰਚ ਕੱਪੜਾ ਜਿਹੜਾ ਫੋਰ ਫੋਲਡ ਕਰ ਲਿਆ। ਜੇ ਤੁਹਾਡੇ ਕੋਲੇ ਕੱਪੜਾ ਘੱਟ ਹੈ ਤਾਂ ਇੱਥੇ ਤੁਸੀਂ 10.5 ਇੰਚ ਤੇ ਵੀ ਨਿਸ਼ਾਨ ਲਗਾ ਸਕਦੇ ਆ। ਹੁਣ ਉਸ ਤੋਂ ਬਾਅਦ ਦੂਜੇ ਨੰਬਰ ਤੇ ਆਪਾਂ ਲੈਣੀ ਹੁੰਦੀ ਹੈ ਲੰਬਾਈ। ਲੰਬਾਈ ਇੱਥੇ ਮੰਨ ਲਓ ਜਿਵੇਂ ਆਪਾਂ ਆਪਦੀ ਲੰਬਾਈ ਬਾਂਹ ਦੀ 16 ਇੰਚ ਰੈਡੀ ਰੱਖ ਰਹੇ ਹਾਂ, ਤਾਂ ਆਪਾਂ ਇੱਥੇ 2 ਇੰਚ ਜ਼ਿਆਦਾ ਜਿਹੜਾ ਲੰਬਾਈ ਦਾ ਕੱਪੜਾ ਲੈਣਾ ਹੁੰਦਾ ਹੈ, ਜਿਹਦੇ ਵਿੱਚੋਂ 1.5 ਇੰਚ ਕੱਪੜਾ ਆਪਾਂ ਨੀਚੇ ਫੋਲਡਿੰਗ ਵਾਸਤੇ ਰੱਖਣਾ ਹੁੰਦਾ ਹੈ ਤੇ ਹਾਫ ਇੰਚ ਕੱਪੜਾ ਆਪਾਂ ਉੱਪਰ ਮੋਢੇ ਦੀ ਸਿਲਾਈ ਵਾਸਤੇ ਮਾਰਜਨ ਜਿਹੜਾ ਉਹ ਰੱਖਣਾ ਹੁੰਦਾ ਹੈ। ਹੁਣ ਆਪਾਂ ਇਹ ਵਾਲਾ ਜਿਹੜਾ ਕਟਾਈ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਹਦੀ ਜਿਹੜੀ ਲਾਈਨ ਲਗਾਉਣੀ ਹੁੰਦੀ ਹੈ, ਸਿੱਧੀ ਲਾਈਨ ਆਪਾਂ ਮੋਢੇ ਦੀ ਕਾਟ ਵਾਸਤੇ ਲਗਾਉਣੀ ਹੈ, ਉਹ ਲਾਈਨ ਆਪਾਂ ਇੱਥੋਂ 4 ਇੰਚ ਡਾਊਨ ਕਰਕੇ ਮੋਢੇ ਤੋਂ ਬਿਲਕੁਲ ਸਿੱਧਾ ਮਾਰਕ ਲਗਾ ਕੇ ਇੱਦਾਂ ਲਗਾ ਲੈਣੀ ਹੈ। ਤੇ ਉਸ ਤੋਂ ਬਾਅਦ ਲੈਣੀ ਹੁੰਦੀ ਹੈ ਆਪਾਂ ਟਰਨ, ਜਿਹੜੀ 20 ਬ੍ਰੈਸਟ ਵਾਲਿਆਂ ਵਾਸਤੇ ਹੈ, ਉਹ ਆਪਾਂ ਟਰਨ ਲਵਾਂਗੇ ਇੱਥੇ 3 ਇੰਚ ਤੋਂ। ਹੁਣ ਇੱਥੇ ਮੈਂ ਤੁਹਾਨੂੰ ਦੱਸ ਰਹੀ ਹਾਂ ਤਰੀਕਾ ਜਿਹੜਾ ਆਪਾਂ ਹੈਵੀ ਸਾਈਜ਼ ਦੇ ਮੋਢੇ ਕੱਟਦੇ ਆ, ਉਹ ਆਪਾਂ ਕਿਵੇਂ ਕੱਟਣੇ ਆ। ਜਿਵੇਂ ਆਪਣੇ 18.5 ਤੱਕ ਸੇਮ ਉਹੀ ਤਰੀਕਾ ਜਿਹੜਾ ਮੈਂ ਪਹਿਲਾਂ ਦੱਸਿਆ ਤੁਹਾਨੂੰ, ਉਸੇ ਤਰੀਕੇ ਨਾਲ ਆਪਾਂ ਕਾਟ ਪਾਉਣੀ ਹੈ। ਜਿੱਥੋਂ ਆਪਣਾ 19 ਬ੍ਰੈਸਟ ਹੋ ਜਾਂਦਾ ਜਾਂ 19, 19.5, 20 ਜਾਂ ਇਸ ਤੋਂ ਅਬਵ ਜਿੰਨਾ ਵੀ ਹੋ ਗਿਆ, ਉਹਦੇ ਵਾਸਤੇ ਆਪਾਂ ਕਾਟ ਕਿਵੇਂ ਪਾਉਣੀ ਹੁੰਦੀ ਹੈ। ਆਹ ਲਾਈਨ ਸਿੱਧੀ ਲਗਾਉਣੀ ਹੈ, ਆਹ ਟਰਨ ਵੀ ਇਸੇ ਤਰੀਕੇ ਨਾਲ ਪਾਉਣੀ ਹੈ ਜਿਵੇਂ ਤੁਹਾਨੂੰ ਮੈਂ ਦੱਸੂੰਗੀ। ਪਰ ਜਿਹੜਾ ਆਪਾਂ ਮੋਢੇ ਦਾ ਇੱਥੋਂ ਨਿਸ਼ਾਨ ਲਗਾਉਣੇ ਹੁੰਦੇ ਆ, ਜਿਵੇਂ ਆਪਾਂ ਇੱਥੇ 20 ਬ੍ਰੈਸਟ ਵਾਲਿਆਂ ਦਾ ਲਗਾ ਰਹੇ ਹਾਂ, 20 ਦਾ ਹਾਫ ਹੋ ਗਿਆ 10, ਤੇ 10 ਵਿੱਚੋਂ ਆਪਾਂ 1 ਇੰਚ ਘੱਟ ਕਰਨਾ ਹੈ, ਕਿੰਨਾ ਆ ਗਿਆ? 9 ਇੰਚ। ਪਹਿਲਾਂ ਆਪਾਂ ਜਿਹੜੇ ਘੱਟ ਸਾਈਜ਼ ਵਾਲੇ ਤੇ ਨਾਰਮਲ ਸਾਈਜ਼ ਵਾਲੇ ਆ, ਉਹਦੇ ਵਾਸਤੇ ਮੋਢਾ ਆਪਾਂ ਜਿਹੜੀ ਕਾਟ ਪਾ ਰਹੇ ਸੀ ਉਹ ਸਿੱਧਾ ਇੰਚੀ ਟੇਪ ਨੂੰ ਇਸ ਤਰ੍ਹਾਂ ਰੱਖ ਕੇ ਪਾ ਰਹੇ ਸੀ। ਹੁਣ ਆਪਾਂ ਇਸ ਤਰ੍ਹਾਂ ਨਹੀਂ ਪਾਉਣੀ। ਹੈਵੀ ਸਾਈਜ਼ ਯਾਨੀ ਕਿ 38, ਯਾਨੀ ਕਿ 19 ਬ੍ਰੈਸਟ ਵਾਲੇ ਜਿਹੜੇ ਹੈਗੇ ਆ, ਉਦੋਂ ਉੱਪਰਲੇ ਸਾਈਜ਼ ਆ ਜਿਹੜੇ, ਉਹਦੇ ਵਿੱਚ ਕਾਟ ਕਿਵੇਂ ਪਾਉਣੀ ਹੈ। ਜਿੱਥੋਂ ਤੁਸੀਂ ਆਹ ਅੱਧੇ ਇੰਚ ਦਾ ਨਿਸ਼ਾਨ ਲਗਾ ਕੇ ਰੱਖਿਆ, ਉੱਥੋਂ ਤੁਸੀਂ ਇੰਚੀ ਟੇਪ ਨੂੰ ਇਦਾਂ ਰੱਖਣਾ ਤੇ 9 ਤੱਕ ਇਦਾਂ ਟੇਢਾ ਨਿਸ਼ਾਨ ਲਗਾਉਣਾ। ਤੁਹਾਨੂੰ ਮੈਂ ਇਹਦਾ ਫਰਕ ਵੀ ਦੱਸਦੀ ਹਾਂ। ਆਹ ਦੇਖੋ, ਇਹ ਇੱਥੋਂ ਤੱਕ ਆਪਣਾ ਨਿਸ਼ਾਨ ਲੱਗ ਗਿਆ। ਹੁਣ ਜਦੋਂ ਤੁਸੀਂ ਸਿੱਧਾ ਇੰਚੀ ਟੇਪ ਰੱਖੋਗੇ ਤਾਂ ਇਹ ਨਿਸ਼ਾਨ ਕਿੱਥੋਂ ਤੱਕ ਚਲਾ ਜਾਊਗਾ? 9, ਉਹ ਇੱਥੋਂ ਤੱਕ ਚਲਾ ਗਿਆ। ਇਹਦੇ ਨਾਲ ਜੇ ਤੁਸੀਂ ਇਸ ਤਰੀਕੇ ਦੇ ਨਾਲ ਕਾਟ ਮੋਢੇ ਦੀ ਨਹੀਂ ਪਾਓਗੇ ਤਾਂ ਜਿਹੜਾ ਤੁਹਾਡਾ ਮੋਢਾ ਹੈ ਹੈਵੀ ਸਾਈਜ਼ ਦੇ ਵਿੱਚ, ਜਿਵੇਂ ਬਹੁਤ ਭੈਣਾਂ ਮੈਨੂੰ ਕਾਲ ਕਰਦੀਆਂ, ਕਮੈਂਟ ਕਰਦੀਆਂ ਵੀ ਉਹ ਸਾਡੇ ਮੋਢੇ ਖੁੱਲੇ ਰਹਿ ਜਾਂਦੇ ਆ, ਉਹਦਾ ਰੀਜ਼ਨ ਇਹੀ ਹੁੰਦਾ, ਇੱਥੋਂ ਕਾਟ ਆਪਾਂ ਟੇਢੀ ਮਿਣ ਕੇ ਪਾਉਣੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਗੁਲਾਈ ਹੈ ਉਹ ਵੱਧ ਜਾਣੀ ਹੁੰਦੀ ਹੈ। ਹੁਣ ਆਪਾਂ ਜਿੱਥੋਂ ਟਰਨ ਲਈ ਹੈ, ਇਸ ਤੋਂ ਅੱਗੇ ਆਪਾਂ ਉਹਨੂੰ ਇੱਥੋਂ ਤੱਕ ਹੀ ਮੈਚ ਕਰਾਂਗੇ ਜਿੱਥੋਂ ਤੱਕ ਆਪਣਾ ਟੇਢਾ ਇਦਾਂ ਇੰਚੀ ਟੇਪ ਰੱਖ ਕੇ 9 ਤੱਕ ਆਪਣਾ ਸਾਈਜ਼ ਆਇਆ। ਹੁਣ ਆਪਾਂ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਇਹਨੂੰ ਮੈਚ ਕਰ ਦਾਂਗੇ।
ਤੇ ਆਹ ਵਾਲੀ ਗੁਲਾਈ ਪਾਉਣ ਤੋਂ ਬਾਅਦ ਆਪਾਂ ਉਸੇ ਤਰੀਕੇ ਨਾਲ ਸੇਮ ਆਪਾਂ ਫਰੰਟ ਸਾਈਜ਼ ਹੈ ਜਿਹੜੀ ਆਪਣੀ, ਉੱਥੇ ਆਪਾਂ ਇੰਚੀ ਟੇਪ ਨੂੰ ਇਦਾਂ ਫੋਲਡ ਕਰਕੇ ਇੱਕ ਨਿਸ਼ਾਨ ਲਗਾਵਾਂਗੇ ਤੇ ਜਿਹੜੇ ਹੈਵੀ ਸਾਈਜ਼ ਵਾਲੇ ਹੁੰਦੇ ਆ ਉਹਨਾਂ ਦੀ ਆਪਾਂ ਜਿਹੜੀ ਕਾਟ ਹੈ ਉਹ 1 ਇੰਚ ਤੱਕ ਪਾਵਾਂਗੇ। ਇੱਥੇ ਫਿਰ ਤੁਸੀਂ 1 ਇੰਚ ਤੱਕ ਇਦਾਂ ਨਿਸ਼ਾਨ ਲਗਾ ਲਓ। ਫਿਰ ਆਪਾਂ ਇਹਨੂੰ ਸੇਮ ਉਸੇ ਤਰੀਕੇ ਦੇ ਨਾਲ ਮੈਚ ਕਰਾਂਗੇ, ਇਧਰੋਂ ਵੀ ਤੇ ਉੱਪਰ ਜਿੱਥੋਂ ਤੱਕ ਆਪਣਾ ਨਿਸ਼ਾਨ ਲਗਾਇਆ ਉੱਥੋਂ ਤੱਕ। ਤੇ ਹੁਣ ਆਪਾਂ ਇਹਦੀ ਤੁਹਾਨੂੰ ਕਟਿੰਗ ਕਰਕੇ ਦਿਖਾਉਨੇ ਆ। ਇੱਥੇ ਕਟਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜਿਵੇਂ ਆਪਾਂ ਆ ਇੱਥੋਂ ਤੱਕ ਸਿੱਧਾ ਇਦਾਂ ਨਿਸ਼ਾਨ ਲਗਾਇਆ ਹੁੰਦਾ, ਕਦੇ ਵੀ ਤੁਸੀਂ ਕਟਿੰਗ ਇਦਾਂ ਨਹੀਂ ਕਰਨੀ। ਇੱਥੋਂ ਤੁਸੀਂ ਇੱਧਰ ਨੂੰ ਲਿਆ ਕੇ ਥੋੜੀ ਜਿਹੀ ਇਹਦੀ ਕਟਿੰਗ ਕਰਨੀ ਹੁੰਦੀ ਹੈ ਗੁਲਾਈ ਦੀ, ਫਿਰ ਤੁਹਾਡੇ ਜਿਹੜੇ ਮੋਢੇ ਆ ਉਹ ਬਿਲਕੁਲ ਪਰਫੈਕਟ ਬਣਨਗੇ। ਤੇ ਇਸ ਤਰ੍ਹਾਂ ਆਪਣੀ ਕਟਿੰਗ ਹੋ ਗਈ ਹੈ। ਉਸੇ ਤਰੀਕੇ ਨਾਲ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ, ਜਦੋਂ ਆਪਾਂ ਫਰੰਟ ਸਾਈਡ ਵਾਲੀ ਕਾਟ ਪਾਉਣੀ ਹੈ ਉਹ ਹਮੇਸ਼ਾ ਕੱਪੜੇ ਨੂੰ ਖੋਲ ਕੇ ਪਾਉਣੀ ਹੈ। ਇਹਦਾ ਇੱਕੋ ਇੱਕ ਕਾਰਨ ਹੈ ਕਿ ਕਈ ਵਾਰੀ ਚਾਰਾਂ ਕੱਪੜਿਆਂ ਦੇ ਉੱਤੇ ਇਕੱਠੀ ਕਾਟ ਪੈ ਜਾਂਦੀ ਹੈ ਤਾਂ ਫਿਰ ਉਹਦਾ ਹੱਲ ਜਿਹੜਾ ਉਹ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਇੱਥੇ ਹੁਣ ਜਿਵੇਂ ਆਪਾਂ ਇੱਥੇ ਤਿੰਨ ਕੋਣ ਜਿਹਾ ਇੱਕ ਬਣਾਇਆ ਹੋਇਆ, ਇਸ ਤਰ੍ਹਾਂ ਨਹੀਂ ਬਣਾਉਣਾ, ਆਪਾਂ ਇਹਨੂੰ ਬਿਲਕੁਲ ਗੁਲਾਈ ਪਾ ਕੇ ਇਹਦੀ ਜਿਹੜੀ ਛਾਂਟ ਉਹ ਪਾਉਣੀ ਹੁੰਦੀ ਹੈ। ਤੇ ਇਸ ਤਰ੍ਹਾਂ ਇਹਦੀ ਕਾਟ ਪੈ ਚੁੱਕੀ ਹੈ। ਇਸੇ ਤਰੀਕੇ ਦੇ ਨਾਲ ਹੁਣ ਤੁਸੀਂ ਜਿਹੜੇ ਹੈਵੀ ਸਾਈਜ਼ ਵਾਲੇ ਮੋਢੇ ਹੈ ਉਹਨਾਂ ਦੀ ਕਾਟ ਇਸ ਤਰੀਕੇ ਨਾਲ ਪਾਉਣੀ ਹੈ ਤੇ ਜਿਹੜੇ ਘੱਟ ਜਾਂ ਨਾਰਮਲ ਸਾਈਜ਼ ਵਾਲੇ ਹੈ ਉਹਨਾਂ ਦੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਉਸ ਤਰੀਕੇ ਨਾਲ ਕਾਟ ਪਾਉਣੀ ਹੁੰਦੀ ਹੈ। ਜੇ ਤੁਹਾਨੂੰ ਲੱਗੇ ਵੀ ਤੁਸੀਂ ਹੋਰ ਕਿਸੇ ਸਾਈਜ਼ ਦੀ ਕਾਟ ਹੈ ਜਿਹੜੀ ਉਹ ਸਮਝਣਾ ਚਾਹੁੰਦੇ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਸ਼ਾਰਟ ਬਣਾ ਕੇ ਉਹਦਾ ਪੂਰਾ ਤਰੀਕਾ ਜਿਹੜਾ ਉਹਦੀਆਂ ਵੀਡੀਓ ਅਪਲੋਡ ਤੁਹਾਨੂੰ ਕਰ। ਤੇ ਜਿਹੜੀ ਫਰਾਈਡੇ ਵਾਲੀ ਵੀਡੀਓ ਹੈ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਬਾਂਹ ਆਪਾਂ ਇਦਾਂ ਕਟਿੰਗ ਕਰਕੇ ਉਹਨੂੰ ਆਪਾਂ ਕਮੀਜ਼ ਜਦੋਂ ਬਣਾ ਲੈਂਦੇ ਹਾਂ ਤੇ ਉਹਦੇ ਵਿੱਚ ਅਟੈਚ ਕਿਵੇਂ ਕਰਨਾ ਹੁੰਦਾ ਹੈ।
ਕਰਦੀ ਰਹੂੰਗੀ।
ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਜਦੋਂ ਬਾਹਾਂ ਜੋੜਦੇ ਆ ਤੇ ਉਹ ਬਾਹਾਂ ਘੁੰਮਦੀਆਂ, ਉਹਦਾ ਤਰੀਕਾ ਤੁਹਾਨੂੰ ਦੱਸੂਗੀ ਮੈਂ ਕਿਵੇਂ ਤੁਸੀਂ ਬਾਹਾਂ ਨੂੰ ਜੋੜਿਆ ਕਰੋ ਜਿਹੜੇ ਬਿਗਨਰ ਹੈ, ਤਾਂ ਕਿ ਤੁਹਾਡੀ ਬਾਂਹ ਜਿਹੜੀ ਉਹ ਨਾ ਘੁੰਮੇ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਇਹਨਾਂ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਜਿਹੜਾ ਆਪਣਾ ਇਹ ਕੋਰਸ ਚੱਲ ਰਿਹਾ ਬਿਲਕੁਲ ਫ੍ਰੀ ਆਫ ਕਾਸਟ, ਇਹਦਾ ਹੋਰ ਵੀ ਭੈਣਾਂ ਫਾਇਦਾ ਲੈ ਸਕਣ। ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.